ਐਕਸਾਈਜ਼ ਵਿਭਾਗ ਅਤੇ ਸਿਟੀ ਥਾਣੇ ਦੀ ਪੁਲਿਸ ਨੇ ਫਗਵਾੜਾ ਦੇ ਇੱਕ ਘਰ ਵਿੱਚ ਛਾਪਾ ਮਾਰਿਆ ਅਤੇ ਬਰਾਮਦ ਕੀਤੀ ਭਾਰੀ ਮਾਤਰਾ ਦੇ ਵਿੱਚ ਅਵੈਧ ਸ਼ਰਾਬ। ਪੁਲਿਸ ਨੇ ਕੀਤੀ ਜਾਂਚ ਸ਼ੁਰੂ।
ਇੱਕ ਸਾਨੂੰ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀਗੀ, ਜਿਸ ਤੇ ਅਸੀਂ ਐਕਸਾਈਜ਼ ਦੀ ਟੀਮ ਵੀ ਨਾਲ ਆਈ, ਐਕਸਾਈਜ਼ ਇੰਸਪੈਕਟਰ ਸਾਹਿਬ ਤੇ ਸਾਡੀ ਥਾਣੇ ਦੀ ਜਿਹੜੀ ਪੁਲਿਸ ਫੋਰਸ ਵੱਲੋਂ ਕਟਹਿਰਾ ਚੌਂਕ ਇੱਕ ਘਰ ਦੇ ਵਿੱਚੋਂ ਰਿਕਵਰੀ ਕੀਤੀ ਗਈ ਹੈ, ਜਿਹਦੇ ਵਿੱਚ ਅਸੀਂ 25 ਜਿਹੜੀਆਂ ਸ਼ਰਾਬ ਦੀਆਂ ਪੇਟੀਆਂ, ਇਲਿਸਿਟ ਲਿਕਵਰ ਵੱਖ-ਵੱਖ ਬ੍ਰਾਂਡ ਆ ਤੇ 50 ਦੇ ਕਰੀਬ ਜਿਹੜੇ ਅਧੀਏ ਤੇ ਪਾਈਏ ਬਰਾਮਦ ਹੋਏ ਆ।
ਤੇ ਕੌਣ ਵਿਅਕਤੀ ਹੈ ਜੀ?
ਇਹ ਪ੍ਰਿੰਸ ਸੂਰੀ ਨਾਮ ਦਾ ਲੜਕਾ ਹੈ, ਇੱਥੋਂ ਦਾ ਰਹਿਣ ਵਾਲਾ ਹੈ ਕਟਹਿਰਾ ਚੌਂਕ।
ਐਸਐਚਓ ਸਾਹਿਬ, ਕੀ ਲੱਗਦਾ ਮੌਕਾ ਦੇਖ ਕੇ ਤੁਹਾਨੂੰ, ਜਿਹੜਾ ਆਪਾਂ ਕਮਰੇ ਦੀ ਹਾਲਾਤ ਕਹਿ ਸਕਦੇ ਹਾਂ, ਕੀ ਕਹਿ ਸਕਦੇ ਹਾਂ?
ਇਹ ਹੁਣ ਅਸੀਂ ਵੈਰੀਫਾਈ ਕਰਾਂਗੇ ਪੂਰਾ ਜਿਹੜਾ ਕਿੱਥੋਂ ਸ਼ਰਾਬ ਆਈ ਹੈ ਇਹ।
ਹੂੰ ਹੂੰ।
ਤੇ ਅੰਦਰੋਂ ਜਿੰਨੀ ਸ਼ਰਾਬ ਮਿਲੀ ਆ, ਖਾਲੀ ਪੇਟੀਆਂ ਵੀ ਮਿਲੀਆਂ ਉੱਥੋਂ ਅੰਦਰੋਂ, ਤੇ ਇਹਨੂੰ ਪੂਰਾ ਅਸੀਂ ਡਿਟੇਲ ਦੇ ਵਿੱਚ ਵੈਰੀਫਾਈ ਕਰਾਂਗੇ ਤੇ ਇਹਦੇ ਵਿੱਚ ਜਿਹੜੇ ਜਿਹੜੇ ਵੀ ਬੰਦੇ ਇਨਵੋਲਵ ਆ ਹੋਰ ਵੀ ਸ਼ਹਿਰ ਦੇ, ਉਹਨਾਂ ਨੂੰ ਹਰ ਇੱਕ ਬੰਦੇ ਨੂੰ ਨੋਮੀਨੇਟ ਕਰਕੇ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਵੇ।
ਕੁਝ ਖਾਲੀ ਪੇਟੀਆਂ ਵੀ ਮਿਲੀਆਂ ਜੀ?
ਤੇ ਜਿਹੜਾ ਮਕਾਨ ਹੈ ਕਾਫੀ ਟਾਈਮ ਤੋਂ ਲੱਗਦਾ ਹੈ ਬੰਦ ਹੋਇਆ ਹੈ, ਕਿਹਦਾ ਮਕਾਨ ਸਾਹਮਣੇ ਆਇਆ?
ਇਹ ਵੈਰੀਫਾਈ ਕਰ ਰਹੇ ਹਾਂ ਜੀ, ਉਸ ਤੋਂ ਕਲੀਅਰ ਕਰਾਂਗੇ ਕਿਹਦਾ ਮਕਾਨ ਆ। ਜਿਹਨੇ ਵੀ ਇਹ ਸ਼ਰਾਬ ਰਖਾਈ ਹੋਈ ਆ ਆਪਣੇ ਮਕਾਨ ਦੇ ਵਿੱਚ ਕਿਰਾਏ ਤੇ ਦੇ ਕੇ, ਉਸ ਦੇ ਖਿਲਾਫ ਵੀ ਐਕਸ਼ਨ ਲਿਆ ਜਾਵੇ।
ਤੇ ਕਿੰਨੀਆਂ ਹੁਣ ਪੇਟੀਆਂ ਕਬਜ਼ੇ ਕਰ ਲਈਆਂ ਜੀ ਆਪਾਂ?
25 ਪੇਟੀਆਂ ਜਿਹੜੀਆਂ ਇਲਿਸਿਟ ਲਿਕਵਰ ਵੱਖ-ਵੱਖ ਬ੍ਰਾਂਡ।
ਤੇ ਐਸਐਚਓ, ਇਹਦੇ ਸਾਹਮਣੇ ਆਇਆ ਵੀ ਸਭ ਤੋਂ ਮਹਿੰਗੀ ਸ਼ਰਾਬ ਕਿਹੜੀ ਹੈ ਜੀ ਇਹਦੇ ਵਿੱਚ?
ਨਹੀਂ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ। Thank you.
ਸਭ ਤੋਂ ਮੈਡਮ ਜਿਹੜਾ ਇੱਥੇ ਆਏ ਅੱਜ।
ਬਸ ਇਨਫੋਰਮੇਸ਼ਨ ਮਿਲੀ ਸੀ ਵੀ ਇੱਥੇ ਕੋਈ ਬੰਦਾ ਸ਼ਰਾਬ ਵੇਚਦਾ ਆ। ਉਹਦੇ ਅਕੋਰਡਿੰਗ ਅਸੀਂ ਐਸਐਚਓ ਸਾਹਿਬ ਨੂੰ ਨਾਲ ਲੈ ਕੇ ਅਸੀਂ ਸਰਚ ਕੀਤੀ ਹੈ ਤੇ ਕਾਫੀ ਮਾਤਰਾ ਵਿੱਚ ਸ਼ਰਾਬ ਮਿਲੀ ਹੈ। ਅਜੇ ਗਿਣਤੀ ਚੱਲ ਰਹੀ ਹੈ, ਐਸਐਚਓ ਸਾਹਿਬ ਕਰ ਰਹੇ ਆ ਤੇ ਬਾਕੀ ਉਹਨਾਂ ਨੂੰ ਪਤਾ ਹੋਏਗਾ ਵੀ ਕਾਫੀ ਕਿੰਨੀਆਂ ਪੇਟੀਆਂ ਇਸ ਟਾਈਮ ਜਿਹੜੀਆਂ ਤਕਰੀਬਨ ਕਾਫੀ ਵੱਡੀ
ਕੁਝ ਬੰਦੇ ਦਾ ਪਤਾ ਲੱਗਿਆ ਕੌਣ ਸੀਗਾ?
ਮੈਮ, ਪਤਾ ਲੱਗਾ ਕੌਣ ਵਿਅਕਤੀ ਹੈ?
ਮਾਤਰਾ 'ਚ ਸ਼ਰਾਬ ਹੈ। ਇਸ ਟਾਈਮ ਤੇ
ਕੋਈ ਨਾਮ ਵਗੈਰਾ?
ਪ੍ਰਿੰਸ ਸੂਰੀ।
ਤੇ ਮੈਮ, ਜਿਹੜੀ ਸ਼ਰਾਬ ਫੜੀ ਹੈ ਕਿ ਅਲੱਗ-ਅਲੱਗ ਮਾਰਕੇ ਦੀ ਹੈ ਕਿ?
ਅਲੱਗ-ਅਲੱਗ ਮਾਰਕੇ ਦੀ।
ਅੱਛਾ, ਸਾਹਮਣੇ ਆਇਆ ਕਿਹੜਾ ਕਿਹੜਾ ਮਾਰਕਾ ਜੀ?
ਹਾਂ, ਪਾਪਾ ਭਾਈ ਪੰਜਾਬ।
ਜਿਵੇਂ ਰਾਇਲ ਸਟੈਗ ਵਗੈਰਾ ਆ, ਆਈਬੀ ਆ, ਸਿਗਨੇਚਰ ਆ, ਕੁਛ ਇੱਦਾਂ ਦੇ ਗ੍ਰੈਂਡ ਫੇਅਰ ਆ, ਛੋਟੇ ਬ੍ਰਾਂਡ ਵੀ ਆ, ਵੱਡੇ ਬ੍ਰਾਂਡ ਵੀ ਆ।
ਓਕੇ, ਠੀਕ ਹੈ। ਮੈਮ, ਕੀ ਕੀ ਲੱਗਦਾ ਮੌਕੇ ਤੇ ਦੇਖ ਕੇ ਤੁਹਾਨੂੰ ਕੀ ਲੱਗਦਾ, ਮੌਕੇ ਕਮਰੇ ਦੇ ਵਿੱਚ ਕਾਫੀ ਪੇਟੀਆਂ ਖਾਲੀ?
ਉਹਦਾ ਆਈਡੀਆ ਕਿੰਨਾ ਕੁ ਮੈਡਮ, ਕਿੰਨੀ ਕੁ ਦਾਰੂ?
ਕਾਫੀ ਮਾਤਰਾ ਕਾਫੀ ਖਾਲੀ ਵੀ ਸੀ ਤੇ ਕਾਫੀ ਮਾਤਰਾ 'ਚ ਹੈਵੀ ਆ, ਘੱਟੋ ਘੱਟ 20-25 ਪੇਟੀਆਂ ਤਾਂ ਬਣ ਹੀ ਜਾਣਗੀਆਂ ਨਾ।
ਜੀ। ਜੀ ਮੈਮ, ਇਹਦੇ ਵਿੱਚ ਮੈਮ ਇੱਕ ਮਾਰਕਰ ਲੱਗਾ ਹੁੰਦਾ ਉੱਪਰੋਂ, ਪਤਾ ਲੱਗ ਜਾਂਦਾ ਵੀ ਕਿ ਕਿੱਥੋਂ ਆਈ?
ਐਸਟੀਮੇਟ ਸਾਨੂੰ ਅਵੇਲੇਬਲ ਹੁੰਦੀ ਰਹਿੰਦੀ। ਹਾਂ, ਉਹ ਅਸੀਂ ਟਰੈਕ ਐਂਡ ਟਰੇਸ ਉਹ ਕਰ ਰਹੇ ਹਾਂ ਅਸੀਂ ਵੀ ਕਿੱਥੋਂ ਆਈਆਂ, ਕਿਵੇਂ ਨਾ।
ਜੀ ਜੀ। ਜੀ, ਤੇ ਕਦੋਂ ਤੱਕ ਮੈਮ ਉਹਦਾ ਪਤਾ ਲੱਗ ਸਕਦਾ ਹੈ?
ਹਾਂ, ਬਸ thank you. ਬਸ ਇੱਕ ਦੋ ਦਿਨ ਤੱਕ ਪਤਾ ਲੱਗ ਜਾਏਗਾ।
ਠੀਕ ਹੈ, thank.